ਸਤਿ ਸ੍ਰੀ ਅਕਾਲ ਦੋਸਤੋ ਦੋਸਤੋ ਇਸ ਵੇਲੇ ਅਸੀਂ ਖੜੇ ਹਾਂ ਪਿੰਡ ਜੇਟੂਵਾਲ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕੁਲਜੀਤ ਸਿੰਘ ਟੋਨੀ ਦੇ ਘਰ ਵਿੱਚ ਜੋ ਕਿ ਮੌਜੂਦਾ ਸਰਪੰਚ ਤਰਸੀਮ ਸਿੰਘ ਸੋਹਤ ਦਾ ਭਰਾ ਹੈ ਮੌਜੂਦਾ ਸਰਪੰਚ ਸਰਦਾਰ ਤਰਸੀਮ ਸਿੰਘ ਸੋਹਤ ਵੱਲੋਂ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਸਾਡੇ ਪਿੰਡ ਦੇ ਵਿੱਚ ਨਾਜਾਇਜ਼ ਨਸ਼ਾ ਵਿਕ ਰਿਹਾ ਹੈ ਤੇ ਉਹਨਾਂ ਦਾ ਭਰਾ ਕੁਲਜੀਤ ਸਿੰਘ ਟੋਨੀ ਵੀ ਨਾਜਾਇਜ਼ ਸ਼ਰਾਬ ਵੇਚਦਾ ਹੈ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਰ ਇੱਥੇ ਪੁਲਿਸ ਵੱਲੋਂ ਕਿਸੇ ਦੇ ਕਹਿਣ ਦੇ ਉੱਤੇ ਸਰਦਾਰ ਤਸੀਮ ਸਿੰਘ ਉੱਪਰ ਵੀ ਪਰਚਾ ਦਰਵਾਇਆ ਜਾਂਦਾ ਹੈ ਕਿ ਇਹ ਉਹਨਾਂ ਦੀ ਮਿਲੀ ਭੁਗਤਣਾ ਕੰਮ ਹੋ ਰਿਹਾ ਹੈ ਪਰ ਦੇਖਣ ਨੂੰ ਕੁਝ ਹੋਰ ਹੀ ਮਿਲਿਆ ਹੈ ਕਿ ਪਿੰਡ ਦੀ ਪੰਚਾਇਤ ਅਤੇ ਮੋਹਤਬਰ ਸੱਜਣ ਸਰਦਾਰ ਤਸੀਮ ਸਿੰਘ ਸੋਹ ਦੇ ਹੱਕ ਵਿੱਚ ਆਏ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਦੀ ਮੰਗ ਕਰ ਰਹੇ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਦਾਰ ਤਸੀਮ ਸਿੰਘ ਬੇਕਸੂਰ ਨੇ ਔਰ ਇਹਨਾਂ ਤੇ ਕਿਉਂ ਕਾਰਵਾਈ ਕੀਤੀ ਜਾ ਰਹੀ ਹੈ ਜਦ ਕਿ ਉਹਨਾਂ ਵੱਲੋਂ ਹੀ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਪਿੰਡ ਦੇ ਵਿੱਚ ਕੁਝ ਸਲਤਾਨਤ ਜਿਹੜੇ ਆ ਉਹ ਨਸ਼ਾ ਵੇਚ ਰਹੇ ਨੇ ਤੇ ਉਹਨਾਂ ਦਾ ਭਰਾ ਵੀ ਸਕਾ ਭਰਾ ਜਿਹੜਾ ਆ ਉਹ ਵੀ ਸ਼ਰਾਬ ਵੇਚਦਾ ਹੈ ਜਦ ਕਿ ਉਹਨਾਂ ਦਾ ਘਰ ਚਾਰ ਘਰ ਛੱਡ ਕੇ ਆ ਕੁਲਜੀਤ ਸਿੰਘ ਟੋਨੀ ਦੇ ਸਰਦਾਰ ਤਰਸੀਮ ਦਾ ਤਰਸੀਮ ਸਿੰਘ ਦਾ ਘਰ ਚਾਰ ਘਰ ਛੱਡ ਕੇ ਆ ਔਰ ਉਹਨਾਂ ਦੇ ਜੇ ਕੋਈ ਮਾਮਲਾ ਹੁੰਦਾ ਤਾਂ ਉਹਨਾਂ ਨੂੰ ਕੀ ਜ਼ਰੂਰਤ ਪਈ ਸੀ ਆਪਣੇ ਭਰਾ ਦਾ ਨਾਮ ਲੈਣ ਦੀ ਕਿ ਉਹ ਨਸ਼ਾ ਵੇਚਦਾ ਹੈ ਪਰ ਇਸ ਵੇਲੇ ਪੁਲਿਸ ਵੱਲੋਂ ਪਰਚਾ ਜਿਹੜਾ ਆ ਉਹ ਦਰਜ ਕਰ ਲਿੱਤਾ ਗਿਆ ਹੈ ਸਰਦਾਰ ਤਸੀਮ ਸਿੰਘ ਉਹਨਾਂ ਦੇ ਉੱਤੇ ਇਸ ਵੇਲੇ ਪਿੰਡ ਦੇ 9 ਮੈਂਬਰ ਜਿਹੜੇ ਨੇ ਉਹ ਸਰਦਾਰ ਤਸੀਮ ਸਿੰਘ ਦੇ ਹੱਕ ਵਿੱਚ ਨੇ ਤੇ ਨਾਲ ਹੀ ਸੂਚੀ ਪੰਚਾਇਤ ਪਿੰਡ ਵਾਸੀ ਵੀ ਉਹਨਾਂ ਦੇ ਨਾਲ ਨੇ ਜਿਨ੍ਹਾਂ ਵਿੱਚੋਂ ਸਾਬਕਾ ਸਰਪੰਚ ਅਨੂਪ ਸਿੰਘ ਡਾਕਟਰ ਮੱਖਣ ਸਿੰਘ ਗੁਰਜੀਤ ਸਿੰਘ ਬਾਬਾ ਜਸਵੀਰ ਸਿੰਘ ਅਤੇ ਪੰਚਾਇਤ ਮੈਂਬਰ ਵਿਕਰਮ ਸਿੰਘ ਭਜਨਕੌਰ ਚਰਨਜੀਤ ਕੌਰ ਤੇ ਅੱਠ ਹੋਰ ਮੈਂਬਰ ਜਿਹੜੇ ਨੇ ਉਹਨਾਂ ਦੇ ਨਾਲ ਮੌਜੂਦ ਨੇ ਆਓ ਸੁਣਦੇ ਹਾਂ ਇਹਨਾਂ ਕੋ ਕੀ ਗੱਲਬਾਤ ਹੈ ਕੀ ਕਹਾਣੀ ਹੈ ਔਰ ਫੈਸਲਾ ਤੁਸੀਂ ਆਪ ਹੀ ਕਰ ਲੈਣਾ ਪਿੰਡ ਜੇਠੂਵਾਲ ਤੋਂ ਪਿੰਕਸ ਕਲੀਅਰ ਦੀ ਖਾਸ ਰਿਪੋਰਟ ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ ਪਬਲਿਕ ਪ੍ਰਾਈਮ ਟੀਵੀ ਕੜਕੀ ਨਾਮ ਜੀ ਤੁਹਾਡਾ ਮੇਰਾ ਨਾਮ ਅਨੂਪ ਸਿੰਘ ਹੈ ਜੀ ਮੈਂ ਸਾਬਕਾ ਸਰਪੰਚ ਪਿੰਡ ਜਟੂ ਵਾਲਾ ਅੱਛਾ ਸਰਪੰਚ ਸਾਹਿਬ ਜਿੱਥੇ ਅਸੀਂ ਖੜੇ ਆ ਇਹ ਕਿਹਦਾ ਘਰ ਆ ਔਰ ਕੀ ਗੱਲ ਹੋਈ ਜੀ ਇਹ ਗਲਬੀਰ ਸਿੰਘ ਉਰਫ ਟੋਨੀ ਦਾ ਘਰ ਆ ਸਰਨ ਸਿੰਘ ਦੇ ਪੁੱਤਰ ਦਾ ਇਹਦਾ ਸਰਪੰਚ ਦਾ ਘਰ ਦਾ ਬਹੁਤ ਦੂਰ ਆ ਇਹਦਾ ਨਾਮ ਕੋਈ ਲੈਣਾ ਦੇਣਾ ਨਹੀਂ ਹੈਗਾ ਤੇ ਜਿਹੜੀ ਪੁੱਤ ਨੇ ਸ਼ਰਾਬ ਫੜੀ ਆ ਹੋਵੇ ਇਦੇ ਘਰੋਂ ਫੜੀ ਗਿਆ ਨਾ ਕਿ ਸਰਪੰਚ ਦੇ ਘਰੋਂ ਫੜੀਆ ਸਰਪੰਚ ਸਾਹਿਬ ਦਾ ਨਾਮ ਝੂਠਾ ਬੱਚੇ ਚ ਪਿੰਡੀ ਦੀ ਪਾਰਟੀ ਬਜਾ ਕੇ ਜਿਹੜਾ ਉਹ ਲਿਖਾਇਆ ਗਿਆ ਨਾ ਕਿ ਸਰਪੰਚ ਸਾਹਿਬ ਦੀ ਕੋਈ ਦੋਸ਼ੀ ਹੈਗਾ ਜੀ ਮਤਲਬ ਇਹ ਸਰਪੰਚ ਸਾਹਿਬ ਦਾ ਭਰਾ ਆ ਜੀ ਹਾਂ ਜੀ ਇਹ ਭਰਾ ਆ ਅੱਛਾ ਮਤਲਬ ਸ਼ਿਕਾਇਤ ਲਾਉਣ ਵਾਲਿਆਂ ਨੇ ਭਰਾ ਦਾ ਨਾਮ ਲਿਖਾ ਦਿੱਤਾ ਬਾ ਪੁੱਛਣੇ ਸ਼ਿਕਾਇਤ ਕਰਾਈ ਤੇ ਪੁੱਛਣੇ ਰਿਕਾਰਡ ਕਰਤਾ ਉਹਦੇ ਘਰੋਂ ਫੜੀ ਗਈ ਸ਼ਰਾਬ ਦੇ ਸਰਪੰਚ ਉਹਨਾਂ ਨੇ ਆਖਿਆ ਕਿ ਇਲਾਕੇ ਕੋਈ ਫਾਇਦਾ ਨਹੀਂ ਹੋਣਾ ਤੇ ਸਰਪੰਚ ਦਾ ਨਾਮ ਲਿਖਾਓ ਤੇ ਫਿਰ ਇਹ ਸ਼ਰਾਬ ਜਿਹੜੀ ਕੀਤੀ ਗਈ ਹੈ ਕਿਹਨਾਂ ਵੱਲੋਂ ਕੀਤੀ ਗਈ ਹੈ ਇਹ ਪਿੰਡ ਬਾੜੀਵਾਜੀ ਮੈਂ ਤੁਹਾਨੂੰ ਕੀ ਦੱਸਾਂ ਨਾ ਕੀ ਦਾਨੀ ਮੈਂ ਤੁਹਾਨੂੰ ਮੈਂ ਕਹਿ ਦਵਾਂ ਜੀ ਜੀ ਤੋਂ ਮੁਲਾਜ਼ਮਾਂ ਨੇ ਪੀਐਸ ਵਾਲੇ ਹਰਕਤ ਕੀਤੀ ਹੈ ਜੀ ਮੁਲਾਜ਼ਮਾਂ ਨੇ ਰਿਪੋਰਟ ਕਰਕੇ ਮਤਲਬ ਪਰਚਾ ਕਰ ਅੱਜ ਜੀ ਖਬਰ ਦੀ ਵੀ ਖਬਰ ਆਈ ਆ 30 ਲੀਟਰ ਸ਼ਰਾਬ ਪਾਤੀ ਆ ਕਰ ਬੁੱਟੋਨੀ ਦੇ ਨਾਲ ਇਹਨੂੰ ਭਗੋੜਾ ਕਰਾ ਦਿੱਤਾ ਤਾਂ ਸੇਮ ਦੇ ਨੂੰ ਇਹਨੂੰ ਵੀ ਪਰਚੇ ਨਾਲ ਵੇਟਦਾ ਤੋਂ ਪੀ ਪੰਜਾਬ ਸਰਕਾਰ ਨੂੰ ਅਸੀਂ ਲੈਣੇ ਅਸੀਂ ਲੈਣੇ ਵੀ ਇਨਕੁਆਰੀ ਕਰਕੇ ਸਰਮਾਨ ਸਾਹਿਬ ਦਾ ਨਾਮ ਇਹ ਜੋ ਪਰਚਾ ਕੱਟਿਆ ਜਾਵੇ ਅਨੀ ਭਾਜੀ ਕੀ ਨਾਮ ਜੀ ਆਪ ਦਾ ਮੇਰਾ ਨਾਮ ਵਿਕਰਮ ਸਿੰਘ ਜੀ ਵਿਕਰਮ ਸਿੰਘ ਜੀ ਜਿਹੜੇ ਤਾਂ ਨਾਲ ਇਹ ਖਲੋਤੀ ਪੰਚਾਇਤ ਮੈਂਬਰ ਨੇ ਇਹ ਹਾਂਜੀ ਸਾਰੇ ਸਾਰੇ 9 ਦੇ 9 ਮੈਂਬਰ ਹੈ ਜੀ ਤੇ ਸਾਰੀ ਪੰਚਾਇਤ ਖਲੋਤੀ ਆਏ ਅਸੀਂ ਸਾਰੇ ਪਿੰਡ ਦੇ ਸਰਪੰਚ ਦੇ ਨਾਲ 9 ਦੇ 9 ਹੀ ਕੁਝ ਸ਼ਰਾਰਤੀ ਅੰਸਰਾਂ ਨੂੰ ਪਤਾ ਲੱਗਾ ਵੀ ਇਹ ਪਿੰਡ ਦੇ ਸਾਰੇ 9 ਮੈਂਬਰ ਇਹਦੇ ਨਾਲ ਜੁੜ ਗਏ ਆ ਤੇ ਪਿੰਡ ਦਾ ਵਿਕਾਸ ਕਰਨ ਦੇ ਆ ਤੇ ਉਹਨਾਂ ਸ਼ਰਾਰਤੀ ਅੰਸਰਾਂ ਨੇ ਹੀ ਇਹ ਪਿੰਡ ਦੇ ਵਿੱਚ ਤੋੜਪੰਨ ਕਰਕੇ ਮੈਂਬਰਾਂ ਦੀ ਕਰਨ ਨੂੰ ਫਿਰਦੇ ਸੀ ਪਰ ਹੋਈ ਨਹੀਂ ਤੇ ਅਸੀਂ ਬਹੁਤ ਵਧੀਆ ਕੰਮ ਕਰਾਉਂਦੇ ਆ ਪਿੰਡ ਦੇ ਵਿੱਚ ਤੇ ਕੋਈ ਸ਼ਰਾਰਤੀ ਅੰਸਰਾਂ ਨੇ ਸਰਪੰਚ ਦੇ ਭਰਾ ਦੇ ਘਰੋਂ ਸ਼ਰਾਬ ਫੜੀ ਗਈ ਸੀ ਤੇ ਉਹ ਸਾਰੀ ਸਰਪੰਚ ਦੇ ਉੱਤੇ ਪਾਉਂਦੇ ਆ ਤੇ ਇਹ ਕਰਕੇ ਸਰਪੰਚ ਦਾ ਕੋਈ ਕਸੂਰ ਨਹੀਂ ਆ ਜੇ ਕੋਈ ਕਸੂਰ ਹੁੰਦਾ ਤਾਂ ਅਸੀਂ ਉਹਦੇ ਨਾਲ ਨੌ ਮੈਂਬਰ ਨਹੀਂ ਜੁੜਨੇ ਸਾਡੇ ਨਾਲ ਸਾਰੇ ਮੈਂਬਰ ਜੁੜੇ ਹੋਏ ਸਰਪੰਚ ਸਾਹਿਬ ਜੀ ਦੇ ਨਾਲ ਤੇ ਇਹ ਕਰਕੇ ਉਹਨਾਂ ਦਾ ਜਿਹੜਾ ਵਾ ਧੱਕੇਸ਼ਾਈ ਹੋ ਰਹੇ ਦੀ ਆ ਜੀ ਉਹਨਾਂ ਨਾਲ ਹਾਂਜੀ ਸੋ ਸਰਪੰਚ ਸਾਹਿਬ ਦਾ ਆਪਣੇ ਭਰਾ ਦੇ ਨਾਲ ਕੋਈ ਮਤਲਬ ਸਬੰਧ ਕਿਦਾਂ ਦਾ ਹੈਗਾ ਜੀ ਉਹਨਾਂ ਦੇ ਕੋਈ ਸ਼ਰਾਬ ਚੂਹ ਦੇ ਵਿੱਚ ਕੋਈ ਹਿੱਸੇਦਾਰੀ ਕੋਈ ਰਹੀ ਹੈ ਕਿ ਜਾਂ ਸਿਰਫ ਉਹ ਫਵਾਵਾਂ ਜੀ ਨਹੀਂ ਜੀ ਸਾਡਾ ਰੋਜ ਆਉਣ ਜਾਣ ਆ ਉਹਦੇ ਨਾਲ ਕੋਈ ਨਹੀਂ ਉਹ ਥੋੜਾ ਨਸ਼ੇੜੀ ਹੈਗਾ ਵਾ ਤੇ ਉਹਦਾ ਘਰ ਵੀ ਵਾਕਿਆ ਇਹਦੇ ਘਰ ਤੋਂ ਬਿਲਕੁਲ ਪਿਛਲੇ ਤੇ ਜਾਗਾ ਰੋਦਾ ਵਾ ਤੇ ਉਹਦਾ ਕੋਈ ਰੋਣ ਲਈ ਇਹਦੇ ਭਰਾ ਦੇ ਨਾਲ ਨਾ ਸਾਡੇ ਨਾਲ ਕਦੀ ਆਇਆ ਗਿਆ ਨਾ ਹੀ ਇਹਦੇ ਘਰ ਹੀ ਕਦੀ ਵੇਖਿਆ ਤੇ ਫੜੀ ਸ਼ਰਾਬ ਉਹਦੇ ਘਰੋਂ ਆ ਤੋ ਉਹ ਸ਼ਰਾਰਤੀ ਅੰਸਰਾਂ ਕਰਕੇ ਹੀ ਇਹਦੇ ਉੱਤੇ ਪਾਈ ਜਾਂਦੇ ਆ ਜੀ ਉਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਜੀ ਤੋਂ ਤੁਹਾਡੀ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਕੀ ਮੰਗਿਆ ਜੀ ਸਾਡੀ ਮੰਗ ਇਹੋ ਹੀ ਆ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਤੇ ਬਿਲਕੁਲ ਸਰਪੰਚ ਸਾਹਿਬ ਨਿਰਦੋਸ਼ ਆ ਸਾਰਾ ਪਿੰਡ ਇਹਨਾਂ ਦੇ ਨਾਲ ਸਹਿਮਤ ਆ ਪਿੰਡ ਦੇ ਨੰਬਰਦਾਰ ਸਰਪੰਚ ਸਾਰੇ ਸਾਭ ਕਾ ਸਰਪੰਚ ਸਾਰੇ ਇਹਦੇ ਨਾਲ ਆ ਤੇ ਕੋਈ ਇਸ ਇਖਤਾਰਤੀ ਅੰਸਰ ਜਿਹੜੇ ਆ ਉਹ ਸਾਡੇ ਤੇ ਧੱਕੇਸ਼ਾਈ ਕਰਨਦੇ ਆ ਸਰਪੰਚ ਸਾਹਿਬ ਤੇ ਜਜੀਪਾ ਜੀ ਕੀ ਨਾਮ ਜੱਤੂ ਮੇਰਾ ਨਾਮ ਡਾਕਟਰ ਮੱਖਣ ਸਿੰਘ ਅਜ ਸਰਦਾਰ ਮੱਖਣ ਸਿੰਘ ਜੀ ਇਹ ਕੀ ਗੱਲ ਹੋਈ ਹੈ ਜੀ ਅੱਜ ਕਦੇ ਵਾਰ ਇਕੱਠ ਹੋਇਆ ਇਹ ਗੱਲਬਾਤ ਇਹ ਹੋਈ ਹੈ ਇਕੱਠ ਹੋਇਆ ਵੀ ਝੂਠੇ ਕੇਸ ਚ ਸਰਪੰਚ ਸਾਹਿਬ ਨੂੰ ਫਸਾਇਆ ਗਿਆ ਜਦ ਕਿ ਉਹਦਾ ਕੋਈ ਲੈਣਾ ਦੇਣਾ ਨਹੀਂ ਕੁਝ ਸਮਾਂ ਪਹਿਲਾਂ ਉਹਨਾਂ ਨੇ ਪੁਲਿਸ ਕੋਲ ਵੀ ਜਾ ਕੇ ਸ਼ਿਕਾਇਤ ਕੀਤੀ ਮੇਰਾ ਭਰਾ ਸ਼ਰਾਬ ਵੇਚਦਾ ਜੇ ਤੇ ਇਹ ਤੇ ਨਾਥ ਪਾਉ ਕਿਉਂਕਿ ਉਹ ਆਪ ਹੁਣ ਨਸ਼ਿਆਂ ਤੋਂ ਮੰਨ ਲਓ ਵਿਰੋਧ ਨਸ਼ਿਆਂ ਵਾਲਿਆਂ ਦੇ ਖੁਦ ਉਹਨਾਂ ਨੇ ਇਸ ਮੈਕ ਵਾਲੇ ਬੰਦੇ ਫੜਾਏ ਸੀਗੇ ਤੇ ਪੁਲਿਸ ਕੋਲ ਜਾ ਕੇ ਪੁਲਿਸ ਨੇ ਛੱਡ ਤੇ ਆ ਇਹਦਾ ਕੋਈ ਕਸੂਰ ਨਹੀਂ ਹੈਗਾ ਸਰਪੰਚ ਦਾ ਤੇ ਝੂਠੇ ਕੇਸ ਚੀਜ਼ ਨੂੰ ਫਸਾਇਆ ਗਿਆ ਜਾਣਬੁੱਝ ਕੇ ਇਹ ਕਾਰਵਾਈ ਕਿੰਨਾ ਵੱਲੋਂ ਪਿੰਡ ਵੱਲੋਂ ਕੀਤੀ ਗਈ ਸੀ ਕਿ ਜਾਂ ਪ੍ਰਸ਼ਾਸਨ ਵੱਲੋਂ ਕੀਤੀ ਗਈ ਸੀ ਤੇ ਸਰਪੰਚ ਸਾਹਿਬ ਨੂੰ ਫੜਨ ਵਾਸਤੇ ਇਹ ਪੁਲਸ ਵੱਲੋਂ ਸਭ ਕੋ ਜੋ ਹੈ ਤੇ ਕੁਝ ਪਿੰਡ ਦੇ ਮਤਲਬ ਬੰਦੇ ਜਿਹੜੇ ਉਹ ਸ਼ਰਾਰਤੀ ਅੰਸਰ ਸੀਗੇ ਉਹਦਾ ਨਹੀਂ ਕਰਵਾਈ ਗਈ ਤੁਸੀਂ ਇਸ ਵੇਲੇ ਪ੍ਰਸ਼ਾਸਨ ਨੂੰ ਉੱਚ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ ਵੀ ਅਪੀਲ ਕਰਦੇ ਹਾਂ ਇਹ ਖੁਦ ਵੱਡੇ ਅਫਸਰਾਂ ਆ ਕੇ ਤਫਤੀਸ਼ ਕਰਨ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਸਾਰਾ ਇਲਾਕਾ ਜਿਹੜਾ ਉਹ ਆਪਣੇ ਸਰਪੰਚ ਸਾਹਿਬ ਵਾਲਾ ਵੀ ਇਹ ਬੇਕਸੂਨ ਅੰਸ਼ਦਾਰ ਮਕਰ ਸਿੰਘ ਜੀ ਤੁਸੀਂ ਇੱਕ ਗੱਲ ਕਰ ਰਹੇ ਸੀ ਸੋਸ਼ਲ ਮੀਡੀਆ ਦੇ ਬਾਰੇ ਕਿ ਤੁਹਾਡੀ ਫੋਟੋ ਲੱਗੀ ਹੋ ਕੀ ਗੱਲਬਾਤ ਕੀ ਹੈਗੀ ਜੀ ਹਾਂਜੀ ਸੋਸ਼ਲ ਮੀਡੀਆ ਤੇ ਮੇਰੇ ਤੇ ਵਿਕਰਮ ਸਿੰਘ ਦੀ ਨਾਲ ਸਰਪੰਚ ਸਾਹਿਬ ਦੇ ਫੋਟੋ ਲਾਈ ਗਈ ਹੈ ਅਤੇ ਜਦ ਕਿ ਮੱਲੋ ਸਾਡਾ ਵਿੱਚ ਕੋਈ ਲਾਣਾ ਦੇਣਾ ਨਹੀਂ ਕਿਉਂ ਫੋਟੋ ਆਈ ਹੈ ਸਾਡੀ ਇੱਜ਼ਤ ਨੂੰ ਮਤਲਬ ਜਿਹੜਾ ਦਾਤੇ ਲਾਇਆ ਗਿਆ ਇਹ ਕਹਿੰਦਾ ਮੱਲੋ ਲਵਾਇਆ ਗਿਆ ਜੀ ਉਹ ਫੋਟੋ ਤੁਹਾਡੀ ਕਿਸੇ ਤਨੇ ਕਲਕ ਹੋਏਗੀ ਕਿਸੇ ਨੇ ਦਿੱਤੀ ਹੋਏਗੀ ਉਹਨਾਂ ਨੂੰ ਇਹ ਐਮਐਲਏ ਦੇ ਪੀਏ ਸਾਹਿਬ ਕੋਲ ਕੱਲੇ ਕੋਲ ਫੋਟੋ ਹੈ ਹੋਰ ਕਿਸੇ ਕੋਲ ਕੋਈ ਫੋਟੋ ਨਹੀਂ ਆਗੀ ਸੋ ਉਹ ਫੋਟੋ ਜੇ ਤੁਹਾਨੂੰ ਅਤਰਾਜ ਹੈ ਜੀ ਬਿਲਕੁਲ ਜਤਰਾਜ ਹੈ ਅਸੀਂ ਮਾਨਹਾਨੀ ਦਾ ਕੇਸ ਵੀ ਕਰਾਂਗੇ ਹਾਂਜੀ ਬਾਬਾ ਜੀ ਕੀ ਨਾਮ ਜੀ ਆਪਣਾ ਆਪਣਾ ਨਾਮ ਜੀ ਸੋਭਨਾ ਬਾਬਾ ਜਸਵੀਰ ਸਿੰਘ ਉਰਫ ਬਾਬਾ ਫੱਲਾ ਸਿੰਘ ਅਜਾ ਬਾਬਾ ਜੀ ਕੀ ਗੱਲਬਾਤ ਹੋਈ ਅੱਜ ਸਾਰੀ ਪੰਚਾਇਤ ਇਕੱਠੀ ਹੋਈ ਆ ਪੂਰਾ ਪਿੰਡ ਇਕੱਠਾ ਹੋਇਆ ਜੇ ਸੁਵੇਹ ਤੇ ਇਹ ਵੀ ਇਸੇ ਵਿਸ਼ੇ ਤੇ ਆਏ ਆ ਵੀ ਕਿਉਂ ਹੋਇਆ ਵਾ ਕਹਿਣ ਦੀ ਭਾਵਨਾ ਇਹ ਆ ਵੀ ਜੋ ਸਾਡਾ ਸਰਪੰਚ ਭਾਈ ترਸੇਮ ਸਿੰਘ ਸਰਪੰਚ ਆ ਇਹ ਬਹੁਤ ਵਧੀਆ ਸਰਪੰਚ ਆ ਆ ਸਾਫਕਾ ਸਰਪੰਚ ਵੀ ਸਾਰੇ ਲੰਬੜਦਾਰ ਵੀ ਸਾਰੇ ਮੈਂਬਰ ਪੰਚਾਇਤ ਸਾਰੇ ਇਕੱਠੇ ਹੋਏ ਆ ਕਿਉਂ ਹੋਇਆ ਜੋ ਵੀ ਇਹ ਘਟਨਾ ਵਾਪਰੀ ਆ ਜੋ ਇਹਦਾ ਛੋਟਾ ਭਾਈ ਸਾਹਿਬ ਚੋਂ ਨਾਂ ਤੋਂ ਮੈਂ ਨਹੀਂ ਜਾਣੂ ਤੇ ਜੋ ਨਹਿਦਾ ਧੰਦਾ ਕਰਦਾ ਵਖਰੀ ਗੱਲ ਆ ਉਹ ਆਪਣਾ ਵਖਰਾ ਕਰਦਾ ਵਾ ਸਰਪੰਚ ਸਿੰਘ ਸਾਫ ਬੰਦਾ ਵਾ ਸਾਡੀ ਸਰਕਾਰ ਕੋਲੋਂ ਇਹੀ ਮੰਗਿਆ ਕਿ ਇਨਸਾਫ ਕੀਤਾ ਜਾਵੇ ਹਾਂਜੀ ਜੋ ਇਤੇ ਜਲਾਮ ਲੱਗਾ ਵਾ ਸਾਨੂੰ ਮੌਕੇ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਸਰਪੰਚ ਨਹੀਂ ਮਿਲਿਆ ਬਹੁਤ ਹੀ ਰਜਵਾਲਾ ਕਾਕਾ ਸਰਪੰਚ ਵਧੀਆ ਸਰਪੰਚ ਆ ਸਾਰੀ ਪੰਚਾਇਤ ਸਾਰੇ ਪਿੰਡ ਦੇ ਲੋਕ ਜਿਹੜੇ ਆ ਇਹ ਗੱਲ ਦੀ ਗਵਾਈ ਭਰਦੇ ਆ ਵੀ ਵਧੀਆ ਸਰਪੰਚ ਆ ਹਾਂਜੀ ਦੀ ਆ ਬਾਰ ਬ ਆਪਣਾ ਪਿੰਡ ਜੇਠੂਆ ਵਾਲਿਆ ਗੁਰਦਰਾ ਸਦਾਪਰੀਆ ਖਾਸ ਕਰਕੇ ਸਾਰਾ ਇਲਾਕਾ ਆਪਾਂ ਨੂੰ ਜਾਣਦਾ ਬਾਬਾ ਫਲਾ ਸਿੰਘ ਆਪਣਾ ਨਾਮ ਆ ਖਾਸ ਕਰਕੇ ਪ੍ਰਸਿੱਧ ਆ ਦੁਨੀਆ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਗਾੜੀ ਮਾਨਸਾਹਬ ਸਰਕਾਰ ਗਾੜੀ ਵੀ ਸਾਡੇ ਸਰਪੰਚ ਨੂੰ ਬਰੀ ਕੀਤਾ ਜਾਵੇ ਇਹਦਾ ਕੋਈ ਤੰਦਾ ਨਹੀਂਗਾ ਜੇ ਇਹਦੇ ਕੋਲੋਂ ਕੋਈ ਚੀਜ਼ ਬਰਾਮਤ ਹੁੰਦੀ ਆ ਇੱਥੇ ਜਲਾਮ ਰਾਜੇ ਪਰਚਾ ਲਾਇਆ ਜੋ ਮਰਜ਼ੀ ਕੀਤਾ ਜਾਵੇ ਸਾਡੀ ਇਹ ਸਰਕਾਰ ਗਾੜੀ ਵੀ ਮੰਗਿਆ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਸਰਪੰਚਨਾ ਬੇਇਨਸਾਫੀ ਕੀਤੀ ਜਾ ਰਹੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਨਾ ਇਨਸਾਫ ਮਿਲਿਆ ਅਸੀਂ ਰੋਡ ਜਾਮ ਕਰਾਂਗੇ ਵੈਘੁਰ ਜੀ ਦਾ ਖਾਲਸਾ ਵੈਘੁਰ ਜੀ ਹਾਂਜੀ ਵੀ ਕਿਹਨਾਂ ਦੇ ਤੁਹਾਡੇ ਹਾਂਜੀ ਚਰਨਜੀਤ ਕੌਰ ਚਰਨਜੀਤ ਉਹ ਪਉਂਦੀ ਜਿਹੜਾ ਅੱਜ ਪੰਚਾਇਤ ਕੱਟੀ ਹੋਈ ਆ ਪਿੰਡ ਇਕੱਠਾ ਹੋਇਆ ਰੇਡਿਸ ਆਈਆਂ ਨੇ ਜੈਨਸਾਈ ਨੇ ਕੀ ਮਸਲਾ ਕੀ ਹੈ ਹਾਂਜੀ ਸਰ ਇਹਦੇ ਵਿੱਚ ਝੂਠਾਂ ਜਾਮ ਲੱਗਾ ਸਾਰੇ ਸਰਪੰਚੇ ਦਾ ਬਹੁਤ ਵਧੀਆ ਸਰਪੰਚ ਸੀ ਸਾਰੇ ਪਿੰਡ ਦਾ ਬਹੁਤ ਮਸਲਾ ਹੱਲ ਕਰਦਾ ਸੀ ਬਹੁਤ ਵਧੀਆ ਕੰਮ ਕਰਦਾ ਸੀ ਝੂਠੇ ਬਾਜ਼ੀ ਪਾਰਟੀਆਂ ਨੇ ਕਹਿ ਕੇ ਇਹਨਾਂ ਦੇ ਮਤਲਬ ਕਿ ਇਹਨਾਂ ਦੇ ਖਿਲਾਫ ਜਾ ਕੇ ਇਹਨਾਂ ਤੇ ਸਰਵਾਈਕ ਕੀਤੀ ਪਿੰਡ ਸਰਾਲ ਦਾ ਮਸਲਾ ਹੋਇਆ ਸੀ ਉਹ ਸ਼ਰਾਬ ਇਹਨਾਂ ਦੇ ਘਰੋਂ ਫੜੀ ਗਈ ਆ ਜਾਂ ਕਿਸੇ ਘਰੋਂ ਫੜੀ ਗਈ ਕਿਸ ਦੇ ਇਹਦੇ ਭਰਾ ਦੇ ਘਰੋਂ ਫੜੀ ਗਈ ਛੋਟੇ ਦੇ ਇਹਦਾ ਕੋਈ ਲੰਕ ਨਹੀਂ ਹੈਗਾ ਇਹ ਆਪਣੇ ਅੱਡਵਾ ਰਿਹਾ ਤੁਹਾਡੀ ਮਾਨ ਸਰਕਾਰ ਅੱਗੇ ਪ੍ਰਸ਼ਾਸਨ ਅੱਗੇ ਕੀ ਮਤਲਬ ਤੁਹਾਡੇ ਅਪੀਲ ਆ ਗਈ ਹੈ ਸਾਡੀ ਫੀਲ ਇਹ ਹੈ ਕਿ ਇਹ ਨਾਜਾਇਜ਼ ਹੈ ਹਾਂ ਹਾਂਜੀ ਮਾੜੀ ਕੀ ਨਾਮ ਤੇ ਤੁਹਾਡਾ ਹਾਂਜੀ ਭਜਨਕੌਰ ਭਜਨਕੌਰ ਜੀ ਅੱਜ ਸਾਰੀ ਪੰਚਾਇਤ ਸਾਰਾ ਪਿੰਡ ਬੀਬੀਆਂ ਵੀ ਬੰਦੇ ਵੀ ਇਕੱਠੇ ਹੋਏ ਆ ਕੀ ਮਸਲਾ ਹੈ ਜੀ ਬਹੁਤ ਵਧੀਆ ਸਰਪੰਚੇ ਗਵਾ ਤੇ ਝੂਠਾ ਜਲਾਮ ਇਹ ਤੇ ਲੱਗ ਚੁੱਕਾ ਪਿੰਡ ਦੀਆਂ ਪਾਲਟਾਂ ਕੀ ਇਲਜ਼ਾਮ ਲਾਇਆ ਗਿਆ ਜਦੋਂ ਆਵੇ ਉਹ ਕਿ ਇਹਦੇ ਘਰੋਂ ਸ਼ਰਾਬ ਨਹੀਂ ਪੜੀ ਗਈ ਉਹ ਮੁੰਡਾ ਨਸ਼ਿਆ ਆਦਾ ਦੀ ਹੈ ਜਿਹਦੇ ਘਰੋਂ ਪੜੀ ਗਈ ਇਹ ਤੇ ਝੂਠਾ ਚਲਾਮ ਹੈ ਅੱਛਾ ਉਹ ਕੀ ਰਿਸ਼ਤੇਦਾਰੀ ਹੈ ਜੀ ਇਹਨਾਂ ਨਾਲ ਉਹਨਾਂ ਦੀ ਰਿਸ਼ਤੇਦਾਰੀ ਭਰਾ ਵਾ ਦਾ ਅੱਛਾ ਛੋਟਾ ਭਰਾ ਹੈ ਜੀ ਹਾਂਜੀ ਤੇ ਸ਼ਰਾਬ ਉਹਨਾਂ ਘਰੋਂ ਪੜੀ ਗਈ ਹੈ ਹਾਂਜੀ ਤੋਂ ਤੁਹਾਡਾ ਕੀ ਕਹਿਣਾ ਹੈ ਸਰਕਾਰ ਨੂੰ ਪ੍ਰਸ਼ਾਸਨ ਨੂੰ ਤੁਹਾਡਾ ਕੀ ਹੈ ਵੇਲੇ ਤੁਹਾਡੀ ਓਪੀਨੀਅਨ ਸਾਡੀ ਪੀਲ ਇਹ ਆ ਕਿ ਇੱਥੇ ਬੇਹਕੀ ਨਾ ਕੀਤੀ ਜਾਵੇ ਸਰਪੰਚ ਦੇ ਜੀ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਗੁਰਜੀਤ ਸਿੰਘ ਜੀ ਇਹ ਕੀ ਮਸਲਾ ਹੋਇਆ ਜੀ ਅੱਜ ਸਾਰੀ ਪੰਚਾਇਤ ਇਕੱਠੀ ਹੋਈ ਹੈ ਪਿੰਡ ਇਕੱਠਾ ਹੋਇਆ ਇਹ ਮਸਲਾ ਇਤਰਾ ਹੀ ਜਦੋਂ ਤੇ ਰਸੇਮ ਸਿੰਘ ਸਰਪੰਚ ਬਣਿਆ ਲਗਭਗ 8 ਮਹੀਨੇ ਹੋ ਗਏ ਆ ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਨੌ ਮੈਂਬਰ ਆ ਪਿੰਡ ਦੇ ਪੰਚਾਇਤ ਦੇ ਨੌਵੇਂ ਦੇ ਨਾਲ ਖੜਿਆ ਸਾਬਕਾ ਸਰਪੰਚ ਨੂਰ ਸਿੰਘ ਆ 5 6 ਨੰਬਰ ਦਾ ਸਾਰੇ ਇੱਥੇ ਮੌਕੇ ਤੇ ਮੌਜੂਦ ਆ ਕਿਉਂਕਿ ਜਦੋਂ ਦਾ ਇਹ ਸਰਪੰਚ ਬਣਿਆ ਨੇ ਸਾਰੇ ਪਿੰਡ ਨੂੰ ਨਾਲ ਲੈ ਕੇ ਬੜੇ ਚੰਗੇ ਤਰੀਕੇ ਨਾਲ ਕੰਮ ਕਰ ਰਿਹਾ ਜਿਹੜਾ ਇੱਥੇ ਪਿੰਡ ਵਿੱਚ ਲੜਾਈਆਂ ਤਿੱਜੇ ਦਿਨ ਕੋਈ ਇੱਥੋਂ ਤੱਕ ਕਿ ਇੱਥੇ ਪਹਿਲਾਂ ਕਤਲ ਵੀ ਹੋਏ ਆ ਪਿੰਡ ਦੇ ਮਸਲੇ ਵਿੱਚ ਤਿੱਜੇ ਦਿਨ ਲੜਾਈਆਂ ਦੇ ਵਿੱਚ ਦਾਤਰ ਕਿਰਪਾਨਾਂ ਲੈ ਕੇ ਗੋਲੀਆਂ ਵੀ ਚੱਲਦੀਆਂ ਹੁੰਦੀਆਂ ਸੀ ਇਹਨੇ ਬੜੇ ਚੰਗੇ ਤਰੀਕੇ ਨਾਲ ਸਾਰਿਆਂ ਨੌਜਵਾਨਾਂ ਨੂੰ ਸਮਝਾ ਬੁਝਾ ਕੇ ਚੰਗੇ ਤਰੀਕੇ ਨਾਲ ਇੱਥੇ ਕੰਮ ਕਰ ਰਿਆ ਬੇਲੋੜੀ ਜਿਹੜੀ ਪੁਲਿਸ ਦੀ ਦਖਲਅੰਦਾਜ਼ੀ ਸੀ ਪਿੰਡੇ ਵਿੱਚ ਉਹ ਵੀ ਇਹਨੇ ਬੰਦ ਕੀਤੀ ਹੋਈ ਆ ਇਸ ਕਰਕੇ ਨੂੰ ਕੁਝ ਜਿਹੜੇ ਪ੍ਰਸ਼ਾਸਨ ਦੇ ਉਹ ਵੀ ਲੋਕ ਚੰਗੇ ਦੀ ਸਮਝਦੇ ਇਹ ਜਿਹੜੀ ਸ਼ਰਾਬ ਫੜੀ ਗਈ ਇਹਦੇ ਭਰਾ ਦੇ ਘਰੋਂ ਫੜੀ ਗਈ ਆ ਪਰਾ ਦਾ ਮੈਂ ਮੰਨਦਾ ਵੀ ਉਹ ਨਸ਼ਿਆਂ ਦਾ ਆਦੀ ਇਹ ਆਪ ਹੀ ਦੁਖੀ ਇਹਦਾ ਪਰਿਵਾਰ ਜਿਹੜਾ ਘਰ ਦੇ ਦੇ ਇਹ ਤੋਂ ਦੁਖੀ ਹੈਗੇ ਉਹ ਮੁੰਡਿਆਂ ਦੀਆਂ ਘਰ ਦੀਆਂ ਚੀਜ਼ਾਂ ਵੀ ਕਿਹਲੇ ਵੇਚ ਜਾਂਦਾ ਤੇ ਇਹ ਜਿਹੜੀ ਤਰਸੀਮ ਸਿੰਘ ਤੇ ਆ ਇਹ ਜਿਹੜੀ ਸਾਰੀ ਰਣਜਸ਼ ਬਾਜੀ ਦਾ ਅਸੀਂ ਇਹ ਮੰਗ ਕਰਦੇ ਹਾਂ ਮੁੱਖ ਮੰਤਰੀ ਭਾਗੋਂ ਤਮਾਨ ਤੋਂ ਵੀ ਇਹ ਜਿਹੜੇ ਨਾਜਾਇਜ਼ ਸਰਪੰਚਾਂ ਦੇ ਜਿਹੜੇ ਇਦਾਂ ਪਰਚੇ ਹੋਣ ਲੱਗੇ ਤੇ ਚੰਗੀ ਗੱਲ ਨਹੀਂ ਆ ਇਹਨੂੰ ਸਰਪੰਚ ਨੂੰ ਵਿੱਚੋਂ ਪਰਚੇ ਵਿੱਚੋਂ ਗੱਢ ਕੇ ਤੇ ਜਿਹਦਾ ਸਹੀ ਬਣਦਾ ਉਹਤੇ ਪਾਇਆ ਜਾਵੇ ਨਾਜਾਇਜ਼ ਕਿਹਨਾਂ ਆਇਆ ਸਾਰੀ ਪੰਚਾਇਤ ਦੀ ਸਭ ਦੀ ਸਾਡੀ ਮੰਗ ਹੈ ਤੁਸੀਂ ਕੀ ਕਾਰਨ ਮੰਨਦੇ ਹੋ ਕਿ ਇਹ ਕਿਹਨਾਂ ਵੱਲੋਂ ਕਰਵਾਇਆ ਗਿਆ ਪ੍ਰਸ਼ਾਸਨ ਵੱਲੋਂ ਕਿ ਜਾਂ ਪਿੰਡ ਵੱਲੋਂ ਕਰਵਾਇਆ ਇਹ ਵੇਖੋ ਜੀ ਸਾਰਿਆਂ ਤੁਹਾਨੂੰ ਪਤਾ ਪਿੰਡੋਂ ਪਿੰਡੀ ਪਾਰਟੀ ਬਾਜੀ ਹੁੰਦੀਆਂ ਕੋਈ ਇਹੋ ਜਿਹਾ ਪਿੰਡ ਤਾਂ ਨਹੀਂ ਵਿੱਚ ਜਿੱਥੇ ਕੋਈ ਪਾਰਟੀ ਬਾਜੀ ਨਾ ਹੋਊਗੀ ਇਹ ਸਾਰਾ ਮੈਂ ਇਹੋ ਹੀ ਕਹਿ ਸਕਦਾ ਵੀ ਪਾਰਟੀ ਬਾਜੀ ਜਾਂਦੀ ਚਾ ਤੇ ਸੋ ਇਹਨਾਂ ਦਾ ਬੋਲਚਾਲ ਹੈਗਾ ਸੀ ਆਪਸੋ ਚੱਕ ਜਾ ਇਹ ਵਖੋ ਵਖਨੇ ਸਾਰੇ ਦੋਨੋਂ ਭਰਾ ਜਿੱਥੋਂ ਤੱਕ ਮਿਲਉ ਪਤਾ ਜੀ ਮੇਰੇ ਅੱਡੇ ਤੇ ਟੈਰਾਂ ਦਾ ਕੰਮ ਆ ਮੈਨੂੰ ਪਤਾ ਇਹਨਾਂ ਦੀ ਇੱਕ ਰਿਸਟਪਣੀ ਵੀੇਜ ਗਿਆ ਸੀ ਗੱਡੀ ਦੀ ਉਹ ਤੇ ਘਟਿਆ ਦੁਖੀ ਆ ਚਲੋ ਭਰਾ ਨਾਲ ਤੇ ਕਿਸੇ ਵਾਲੀ ਦੁੱਖ ਤੇ ਆ ਹੀ ਜਾਂਦਾ ਬਾਕੀ ਨਾ ਇੰਨਾ ਜਿਆਦਾ ਦਾ ਲਿੰਕ ਨਹੀਂ ਹੈਗਾ। ਹਾਂਜੀ। ਹੁਣ ਤੁਹਾਡੀ ਪ੍ਰਸ਼ਾਸਨ ਕੋਲੋਂ ਪੁਲਿਸ ਅਧਿਕਾਰੀਆਂ ਕੋਲੋਂ ਜਾਂ ਮਾਨ ਸਰਕਾਰ ਕੋਲੋਂ ਕੀ ਮੰਗ ਤੁਹਾਡੀ? ਇਹੋ ਮੰਗਿਆ ਜੀ ਇਹ ਨਜਾਇਜ਼ ਸਰਪੰਚ ਸਾਡਾ ਨਜਾਇਜ਼ ਆ। ਇਹਨੂੰ ਪਰਚੇ ਤੋਂ ਕੱਢਿਆ ਜਾਵੇ। ਜਿਹੜਾ ਬੰਦਾ ਉਹ ਤੇ ਬੰਦਾ ਬੰਦਾ ਨਜਾਇਜ਼ ਬੰਦਾ ਸਰਪੰਚ ਦਾ ਜਿਹੜਾ ਅਸੀਂ ਪਿੰਡ ਵਾਸੀ ਨਹੀਂ ਹੋਣਦਿਆਂਗੇ। ਜੀ। ਤਿੰਨ ਕੁੱਟੀਆਂ ਤੇ ਨਾ ਭਾਜੀ ਜਿਹੜਾ ਗੱਲ ਕੀਤੀ ਜਾ ਰਹੀ ਹੈ ਕਿ ਇਹ ਇਕੱਠੇ ਰਹਿੰਦੇ ਨੇ। ਦੋਨਿਆਂ ਘਰਾਂ ਨੇ ਸਾਂਝੀ ਨਾਲ ਮਤਲਬ ਸਮਾਨ ਵੇਚਦੇ ਸੀ ਜ਼ਰਾ ਵੇਚਦੇ ਸੀ ਕਿਉਂਕਿ ਕੀ ਕਹਿਣਾ ਤੁਹਾਡਾ ਇਹ ਨਹੀਂ ਜੀ ਨਹੀਂ ਇਹਦਾ ਜੀ ਸਰਪੰਚ ਦਾ ਘਰ ਲੱਗ ਗਿਆ ਵੱਖਰਾ ਵਾ ਜਦੋਂ ਇਹ ਸਰਪੰਚ ਖਲੋ ਰਿਹਾ ਸੀ ਜਦੋਂ ਸਾਰੇ ਅਸਾਂ ਇਹਨਾਂ ਨਾਲ ਗੱਲਬਾਤ ਕੀਤੀ ਸੀ ਵੀ ਆ ਤੇਰਾ ਭਰਾ ਇਸ ਤਰ੍ਹਾਂ ਹੈਗਾ ਇਹਨੇ ਆਖਿਆ ਵੀ ਮੇਰਾ ਨਾਲ ਕੋਈ ਲਿੰਕ ਨਹੀਂ ਹੋਏਗਾ ਹੁਣ ਵੀ ਤੁਸੀਂ ਦੇਖ ਸਕਦੇ ਜੇ ਘਰ ਉਹਦਾ ਵੱਖਰਾ ਵਾ ਇਹਦਾ ਵੱਖਰਾ ਵਾ ਇਹ ਅੱਡੋ ਅੱਡ ਘਰਾਂ ਵੱਖੋ ਵੱਖਰੇ ਸਹੀ ਇਹੋ ਜੀ ਕੋਈ ਗੱਲਬਾਤ ਹੈ ਤੇ ਉਹ ਜਿਹੜੀ ਸ਼ਰਾਬ ਜਿਹੜੀ ਪੜੀ ਗਈ ਹੈ ਉਹ ਕਿੰਨਾ ਦੇ ਘਰੋਂ ਪੜੀ ਗਈ ਹੈ ਉਹ ਜਿਹਦਾ ਛੋਟਾ ਭਰਾ ਜਿਹੜਾ ਉਹ ਨਸ਼ਿਆਂ ਦਾਦੀ ਉਹਦੇ ਘਰੇ ਪੜੀ ਗਈ ਹੈ ਹਾਂ ਲੋ ਹਾਂ ਸਰਦਾਰ ਜਸਵੰਤ ਸਿੰਘ ਜੀ ਇਹ ਡੈਡੋ ਬੋਲ ਮੋਟ ਦੀ ਹਾਂ ਜੀ ਪੰਜ ਉਹ ਇਦਾਂ ਸੀ ਕਿ ਇਹ ਤੁਹਾਨੂੰ ਮਿਲ ਕੇ ਗਏ ਸੀ ਆਪਾਂ ਜੀ ਤੁਸੀਂ ਕਹਿਆ ਸੀ ਕਿ ਮੈਨੂੰ ਫੋਨ ਤੇ ਗੱਲ ਕਰ ਲਿਓ ਮੈਂ ਪੱਤਰਕਾਰ ਬੋਲ ਰਿਹਾ ਜੀ ਤੇ ਉਹ ਜੀਟੂ ਵਾਲਾ ਜਿਹੜਾ ਮਸਲਾ ਆ ਸੀ ਉਹਦੇ ਬਾਰੇ ਪੁੱਛਣਾ ਚਾਹੁੰਦੇ ਹਾਂ ਕਿ ਉਹ ਜਿਹੜਾ ਸਰਪੀਮ ਸਿੰਘ ਸਾਫ ਕਰ ਮਜੂਦ 100 ਰੁਪਏ ਕਿਹਾ ਉੱਤੇ ਜਿਹੜੀ ਗੱਲਬਾਤ ਹੋਈ ਹੈ ਦੇ ਭਰਾਵਾਂ ਦੇ ਪਰਚੇ ਉਹਦੇ ਤੇ ਕੀ ਗੱਲਬਾਤ ਹੋਈ ਹੈ ਜੀ ਕੀ ਕਾਰਨ ਬਣਿਆ ਜੀ ਐਕਸਾਈਜ਼ ਸਟੇਸ਼ਨ ਨਾਲ ਗਏ ਨੇ ਜੀ ਮਿੱਠਾ ਸਰਕਲ ਦੇ ਤੋਂ ਤਾਂ ਨਹੀਂ ਲੱਗ ਸਕੀ ਜੀ ਉਹ ਨਾਲ ਗਿਆ ਸਾਡੀ ਨਾਮ ਦੀਮ ਚ ਇਹਨਾਂ ਦੇ ਘਰ ਜਾ ਕੇ ਰਿਕਵਰੀ ਹੋਈ ਹੈ ਜੀ ਦੋਵੇਂ ਭਰਾ ਸ਼ਰਾਬ ਦਾ ਕੰਮ ਕਰਦੇ ਆ ਅਸ ਪਿੰਡ ਵਾਲਾ ਨੇ ਕਹਿੰਦੇ ਆ ਕਿ ਜੀ ਉਹ ਕੋਈ ਨਹੀਂ ਤੇਮ ਨੇ ਆਖੀ ਤਾਂ ਨਾ ਉਹਨਾਂ ਜਾ ਕੇ ਪੁਲਿਸ ਕੋਲੋਂ ਕਹਿਣ ਦੀ ਕੋਲ ਬੜਪਈ ਸੀ ਕਿ ਮੈਂ ਮਤਲਬ ਇੱਕ ਮੇਰਾ ਭਰਾ ਸ਼ਰਾਬ ਦਾ ਕੰਮ ਹਾਂਜੀ ਤੇਮ ਨੇ ਇਨਫੋਰਮੇਸ਼ਨ ਥੋੜੀ ਦਿੱਤੀ ਸਾਨੂੰ ਹਾਂਜੀ ਜਾਂ ਤਸੀਮ ਥੋੜੀ ਸਾਡੇ ਕੋਲ ਅੰਤਿਕ ਸਾਈਜ਼ ਟੀਮ ਦੇ ਨਾਲ ਰੈਡ ਕੀਤੀ ਹੈ ਜੀ ਘਰ ਜੀ ਜੀ ਦੇ ਨਾਲ ਪਿਛਲੇ 15 ਪਰਸੇ ਆ ਜੀ ਹੈਵੀ ਜੀ ਐਫਐਸ ਨੇ ਐਕਸਾਈਜ਼ ਦੀਆਂ ਅਸੀਂ ਪੱਤਰਕਾਰਾਂ ਨੇ ਜਿਹੜੀ ਉਹ ਚੀਜ਼ ਵੇਖੀ ਆ ਜਾਂ ਪਿੰਡ ਦੇ ਵੱਲੋਂ ਕਹਿੰਦਾ ਉਹਨਾਂ ਤੇ ਚੱਕੇ ਦਾ ਅਧਿਕਾਰ ਆ ਮਤਲਬ ਉਹਦੇ ਘਰ ਤੋਂ ਖਦੂਰ ਐ ਸਰਪੰਚ ਦੇ ਘਰ ਤੋਂ ਕਿਹਦਾ ਘਰ ਟੋਨੀ ਦਾ ਜਿਹੜੇ ਕੋਈ ਖਰਾਬ ਪੜੀ ਗਈ ਆ ਜੀ ਇੱਕੋ ਹੀ ਘਰ ਆ ਜੀ ਨਹੀਂ ਘਰ ਨਹੀਂ ਵੇਖਿਆ ਵੇ ਮੈਂ ਘਰੋਂ ਹੋ ਕੇ ਆਇਆ ਜੀ ਇਹ ਸਾਰਾ ਚੌਥਾ ਘਰ ਆ ਜੀ ਉਹਨਾਂ ਦਾ ਚੌਥਾ ਘਰ ਨਹੀਂ ਆ ਜੀ ਉਹ ਘਰ ਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ ਈਸ਼ਾ ਸ਼ਾਹ ਆ ਪਈ ਜਿੱਥੋਂ ਡਾਊਨਲੋਡ ਲੋਕੇਸ਼ਨ ਆਉਂਦੀ ਹੁੰਦੀਆਂ ਹਾਂਜੀ ਉਹਨਾਂ ਦੇ ਕਹਿਣ ਦੇ ਨਾਲ ਉਹ ਚੌਥਾ ਘਰ ਉਹਦਾ ਦੂਜਾ ਹੋਊਗਾ ਜਿਹੜੇ ਘਰ ਦੇ ਵਿੱਚ ਉਹ ਰਹਿ ਰਹੇ ਜਿੱਥੋਂ ਰਿਕਵਰੀ ਹੀ ਹੈ ਉਹਦੇ ਸਾਹਮਣੇ ਇਹਦਾ ਕਮਰਾ ਉਹ ਜੀ ਦੂਜੇ ਭਰਾ ਵੱਲੋਂ ਕਹਿ ਰਿਹਾ ਇਹਦਾ ਘਰ ਵਾਹ ਅਸੀਂ ਵੇਖਿਆ ਹੈ ਨਾ ਮੈਂ ਤਾਂ ਤੁਹਾਡੇ ਨਾਲ ਬਹਿਸ ਨਹੀਂ ਕਰਨ ਦਿਆ ਜੀ ਮੈਂ ਸਿਰਫ ਇੱਕ ਮੈਂ ਇੱਕ ਬੇਨਤੀ ਕਰ ਰਿਹਾ ਤੁਹਾਨੂੰ ਕਿ ਜਿਹੜਾ ਅਸੀਂ ਘਰ ਮੌਜੂਦ ਵੇਖਿਆ ਉਹਦੇ ਘਰ ਨਾਲੋਂ ਇਹਦਾ ਵਿੱਚ ਹੋ ਸਕਦਾ ਵਾਹ ਇੱਕ ਈ ਗੱਲ ਹੈ ਜੀ ਜੀ ਸਰ ਘਰ ਹੋਰ ਵੀ ਕੋਈ ਹੋ ਸਕਦਾ ਨਾ ਜਿੱਥੋਂ ਅਸੀਂ ਰਿਕਵਰੀ ਕੀਤੀ ਸਾਡੇ ਕੋਲ ਸਾਰਾ ਇਹ ਇੱਕ ਚੀਜ਼ ਨਹੀਂ ਆ ਜੀ ਇਹ ਟੀਮ ਸਾਡੀ ਨਾਲ ਗਈ ਆ ਜੀ ਸਰਕਲ ਦੇ ਨਾਲ ਦੀਨ ਗਈ ਆ ਨਾਲ ਮੁਲਾਜ਼ਮ ਗਏ ਆ ਸਾਰੇ ਮੌਕੇ ਤੇ ਇੱਕ ਵੀਡੀਓ ਬਣਦੀ ਆ ਜੀ ਗਵਰਨਮੈਂਟ ਦੀ ਐਪ ਹੈ ਇਹ ਸਿੱਖਿਆ ਘਰ ਦੀ ਲੋਕੇਸ਼ਨ ਹੁੰਦੀ ਆ ਸਾਡੀ ਘਰ ਦੀ ਡਿਲੀਗੇਸ਼ਨ ਹੈ ਜੀ ਜੀ ਸਾਡੇ ਕੋਲ ਫਲੈਟ ਇਨਫੋਰਮੇਸ਼ਨ ਦੇ ਨਾਲ ਗਏ ਆ ਜੇ ਇਹ ਨਹੀਂ ਦੋਸ਼ੀ ਫਿਰ ਭੱਜਿਆ ਕਿਉਂ ਜੀ ਉਥੋਂ ਕਰੋ ਠੀਕ ਹੈ ਜੀ ਤੇ ਪਿੰਡ ਵਾਸੀਆਂ ਦਾ ਕਹਿਣਾ ਆ ਜੀ ਪੀਏ ੱਟਕੇ ਚਾਹੀ ਹੋ ਰਹੀ ਆ ਤੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅੱਧੀ ਪਿੰਡ ਵਾਸਤੇ ਕਿ ਜਾਈਏ ਮੌਕੇ ਤੇ ਰਕਬਦੀ ਕੀਤੀ ਘਰੋਂ ਰਕਬਦੀ ਕੀਤੀ ਪੈਕਟ ਬਣਾ ਕੇ ਵੇਚੰਦੇ ਆ ਜੀ ਇਹ ਕਵਰੀ ਧੱਕੇਸ਼ਾਈ ਵਾਲੀ ਕੀ ਗੱਲ ਹੈ ਸਾਹਿਬ ਇਹਦਾ ਪਿਛਲਾ ਰਿਕਾਰਡ ਵੇਖੋ ਪਿਛਲਾ ਰਿਕਾਰਡ ਇਹਦਾ ਕੀ ਪਿਛਲਾ ਰਿਕਾਰਡ ਸਾਫ ਆ ਇਹਦੇ ਗੱਲ ਤਾਂ ਪਿੰਡ ਵਾਲੇ ਕਹਿੰਦੇ ਚੰਗੇ ਲੱਦੇ ਇਹਦੇ ਪਿਛਲਾ ਰਿਕਾਰਡ ਬਿਲਕੁਲ ਸਾਫ ਹੋਵੇਗਾ 15 ਐਫ ਆਈ ਆਰ ਨੇ ਜੀ ਇਹਦੇ ਇਕੱਲੇ ਤੇ ਠੀਕ ਹੈ ਸਰ ਠੀਕ ਥੈਂਕ ਯੂ ਸਰ ਥੈਂਕ ਯੂ ਵੈਰੀ ਮਚ ਸਰ ਥੈਂਕ ਯੂ ਜੀ